ਰਾਜਵੀਰ ਦੀ ਪਤਨੀ ਤੇ ਲੱਗੇ ਇਲਜ਼ਾਮਾਂ ਨੇ ਪੰਜਾਬੀ ਸੋਸ਼ਲ ਮੀਡੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਰੰਗ ਬਰੰਗਾ ਸੂਟ ਪਾਉਣ, ਹੱਥ ਵਿੱਚ ਪਰਸ ਫੜਨ ਤੇ ਮੂੰਹ ਤੇ ਮਾਸਕ ਪਾਉਣ ਤੇ ਲੋਕਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਹਨ। ਪਰ ਸੱਚਾਈ ਕੀ ਹੈ? ਰਾਜਵੀਰ ਦੀ ਮਾਂ ਨੇ ਵੀ ਇਸ ਬਾਰੇ ਆਪਣਾ ਪੱਖ ਸਾਫ਼ ਕੀਤਾ ਹੈ ਤੇ ਅੱਜ ਅਸੀਂ ਗੱਲ ਕਰਾਂਗੇ ਉਸੇ ਸੱਚਾਈ ਦੀ, ਜੋ ਕਿਸੇ ਨੇ ਪੂਰੀ ਤਰ੍ਹਾਂ ਨਹੀਂ ਸੁਣੀ। ਤੇ ਇਸ ਵੀਡੀਓ ਨੂੰ ਪੂਰਾ ਦੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦਾ ਵਿਸ਼ਾ ਸਿਰਫ ਇੱਕ ਪਰਿਵਾਰ ਦਾ ਨਹੀਂ, ਸਗੋਂ ਪੂਰੇ ਸਮਾਜ ਦੀ ਸੋਚ ਦਾ ਪ੍ਰਤੀਬਿੰਬ ਹੈ। ਰਾਜਵੀਰ ਜਵੰਦੇ ਨੂੰ ਇਹ ਸੰਸਾਰ ਛੱਡੇ ਹੁਣੇ ਹੀ 30 ਦਿਨ ਦੇ ਕਰੀਬ ਹੋਏ ਹਨ। ਪਰਿਵਾਰ ਅਜੇ ਵੀ ਉਸ ਅਸਹਿਣ ਦੁੱਖ ਵਿੱਚ ਡੁੱਬਿਆ ਹੋਇਆ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਲੋਕ ਇਸ ਸਮੇਂ ਹਮਦਰਦੀ ਨਹੀਂ, ਸਗੋਂ ਨਿਸ਼ਾਨੇਬਾਜ਼ੀ ਕਰ ਰਹੇ ਹਨ। ਰਾਜਵੀਰ ਦੀ ਪਤਨੀ, ਜਿਸ ਨੇ ਆਪਣਾ ਜੀਵਨ ਸਾਥੀ ਗੁਆ ਲਿਆ, ਉਸ ਉੱਤੇ ਸੋਸ਼ਲ ਮੀਡੀਆ ਤੇ ਸਵਾਲ ਉਠਾਏ ਜਾ ਰਹੇ ਹਨ ਕਿ ਉਸ ਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਚਿੱਟਾ ਦੁਪੱਟਾ ਕਿਉਂ ਨਹੀਂ ਲਿਆ, ਉਸ ਦੇ ਹੱਥ ਵਿੱਚ ਪਰਸ ਕਿਉਂ ਸੀ ਤੇ ਮੂੰਹ ਤੇ ਮਾਸਕ ਕਿਉਂ ਪਾਇਆ ਹੋਇਆ ਸੀ। ਸੋਚੋ ਜਰਾ ਕਿ ਅਸੀਂ ਇੰਨੇ ਬੇਬਸ ਹੋ ਗਏ ਹਾਂ ਕਿ ਇੱਕ ਵਿਅਕਤੀ ਦੇ ਦੁੱਖ ਨੂੰ ਉਸ ਦੇ ਕੱਪੜਿਆਂ ਦੇ ਰੰਗ ਨਾਲ ਤੋਲਦੇ ਹਾਂ। ਜਿਹੜੀ ਔਰਤ ਅਚਾਨਕ ਆਪਣੀ ਜ਼ਿੰਦਗੀ ਦੇ ਸਭ ਤੋਂ ਵੱਡੇ ਦੁੱਖ ਨਾਲ ਟੁੱਟ ਗਈ ਹੋਵੇ, ਉਸ ਨੂੰ ਇਹ ਸੋਚਣ ਦਾ ਵੀ ਸਮਾਂ ਕਿੱਥੋਂ ਮਿਲੇਗਾ ਕਿ ਉਹ ਕਿਹੜਾ ਰੰਗ ਪਾਏ ਜਾਂ ਕਿਹੜੀ ਚੀਜ਼ ਫੜੇ। ਕੀ ਉਹ ਦੁੱਖ ਦੀ ਘੜੀ ਵਿੱਚ ਬੁਟੀਕ ਦਾ ਚੱਕਰ ਲਗਾਉਣ ਜਾਵੇਗੀ? ਜਦੋਂ ਦਿਲ ਥੰਮ ਜਾਵੇ ਤੇ ਅੱਖਾਂ ਸੁੱਕ ਜਾਣ, ਉਸ ਵੇਲੇ ਕਿਸੇ ਰਿਵਾਜ ਜਾਂ ਰੰਗ ਦੀ ਸੋਚ ਆਉਂਦੀ ਹੀ ਨਹੀਂ। ਇੱਕ ਪੜ੍ਹੀ ਲਿਖੀ ਤੇ ਸਵੈ ਨਿਰਭਰ ਔਰਤ ਲਈ ਕੱਪੜਿਆਂ ਦਾ ਰੰਗ ਉਸ ਦੇ ਅੰਦਰੂਨੀ ਦਰਦ ਦਾ ਪੈਮਾਨਾ ਨਹੀਂ ਹੁੰਦਾ। ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਸੀ, ਘਟੀਆ ਮਾਨਸਿਕਤਾ ਵਾਲੇ ਲੋਕ ਹੀ ਦੁੱਖ ਦੇ ਸਮੇਂ ਕੱਪੜਿਆਂ ਦੇ ਰੰਗ ਦੇਖਦੇ ਨੇ। ਅਸਲ ਵਿੱਚ ਇਨਸਾਨ ਵਿੱਚ ਅੱਖਾਂ ਵਿੱਚ ਛੁਪੀ ਪੀੜ ਦੇਖਦਾ ਹੈ ਜਦੋਂ ਹਾਦਸਾ ਹੁੰਦਾ ਹੈ, ਪਰ ਹਰ ਵਿਅਕਤੀ ਆਪਣੀਆਂ ਜ਼ਰੂਰੀ ਚੀਜ਼ਾਂ ਜਿਵੇਂ ਮੋਬਾਈਲ, ਚਾਬੀਆਂ ਜਾਂ ਪੈਸੇ ਸੰਭਾਲਣ ਲਈ ਪਰਸ ਜਾਂ ਬੈਗ ਨਾਲ ਲੈਂਦਾ ਹੈ। ਇਹ ਕਿਸੇ ਨੂੰ ਦੁੱਖ ਨਾ ਹੋਣ ਦੀ ਨਿਸ਼ਾਨੀ ਨਹੀਂ, ਸਗੋਂ ਇੱਕ ਸੁਭਾਵਿਕ ਜ਼ਰੂਰਤ ਹੈ। ਹਰ ਇਨਸਾਨ ਦਾ ਦੁੱਖ ਸਹਿਣ ਦਾ ਅੰਦਾਜ਼ ਵੱਖਰਾ ਹੁੰਦਾ ਹੈ। ਕੋਈ ਚੀਖ ਕੇ ਰੋਂਦਾ ਹੈ, ਕੋਈ ਚੁੱਪ ਰਹਿ ਕੇ ਸਹਾਰ ਲੈਂਦਾ ਹੈ। ਰਾਜਵੀਰ ਦੀ ਪਤਨੀ ਦਾ ਦਰਦ ਉਹ ਹੈ ਜੋ ਸ਼ਾਇਦ ਸਾਰੀ ਉਮਰ ਉਸ ਦੇ ਨਾਲ ਰਹੇਗਾ, ਬਿਨਾਂ ਬੋਲਿਆਂ, ਬਿਨਾਂ ਰੋਇਆਂ। ਮੇਰੀ ਸਾਰੀ ਦਰਸ਼ਕਾਂ ਨੂੰ ਬੇਨਤੀ ਹੈ ਕਿ ਇਸ ਸਮੇਂ ਦਿਲਾਂ ਨਾਲ ਨਾ ਸੋਚੋ, ਅੱਖਾਂ ਨਾਲ ਨਹੀਂ। ਕਿਸੇ ਨੇ ਕੱਪੜਿਆਂ ਦਾ ਰੰਗ ਉਸ ਦੇ ਵਿਛੋੜੇ ਦੀ ਗਹਿਰਾਈ ਨਹੀਂ ਦੱਸ ਸਕਦਾ। ਸਾਡਾ ਫਰਜ਼ ਹੈ ਕਿ ਉਸ ਪਰਿਵਾਰ ਦੇ ਨਾਲ ਖੜ੍ਹੇ ਹੋਈਏ, ਨਾ ਕਿ ਉਹਨਾਂ ਦੇ ਜ਼ਖਮਾਂ ਤੇ ਨਵੀਂ ਚੋਟ ਲਗਾਈਏ।
ਆਓ ਇਸ ਨਕਾਰਾਤਮਕ ਸੋਚ ਨੂੰ ਬਦਲਣ ਦੀ ਕੋਸ਼ਿਸ਼ ਕਰੀਏ ਤੇ ਬਾਕੀ ਰਾਜਵੀਰ ਇੱਕ ਗਾਇਕ ਨਹੀਂ ਬਲਕਿ ਇੱਕ ਚੰਗੇ ਇਨਸਾਨ ਹੋਣ ਦੇ ਨਾਤੇ ਸਾਡੇ ਦਿਲਾਂ ਵਿੱਚ ਹਮੇਸ਼ਾ ਹੀ ਆਬਾਦ ਰਹੇਗਾ ਤੇ ਪਰਮਾਤਮਾ ਉਸ ਨੂੰ ਆਪਣੇ ਚਰਨਾਂ ਦੇ ਵਿੱਚ ਨਿੱਘ ਬਖਸ਼ੇ ਤੇ ਉਹ ਹਮੇਸ਼ਾ ਹੀ ਪਰਿਵਾਰ ਦੇ ਅੰਗ ਸੰਗ ਰਹਿ ਉਹਨਾਂ ਦੀ ਤਾਕਤ ਬਣਦਾ ਰਹੇ, ਕਿਉਂਕਿ ਪਰਿਵਾਰ ਦੇ ਵਿੱਚ ਇਕੱਲਾ ਰਾਜਵੀਰ ਹੀ ਸੀ ਜੋ ਹਰ ਕੰਮਕਾਜ ਤੋਂ ਲੈ ਕੇ ਹਰ ਦੁੱਖ ਸੁੱਖ ਦੀ ਘੜੀ ਦੇਖਦਾ ਸੀ, ਪਰ ਅੱਜ ਪਰਿਵਾਰ ਦੇ ਨਾਲ ਕੋਈ ਨਹੀਂ ਹੈ ਤੇ ਸਾਨੂੰ ਲੋੜ ਆ ਰਾਜਵੀਰ ਦੇ ਪਰਿਵਾਰ ਦੇ ਨਾਲ ਖੜੇ ਹੋਣ ਦੀ, ਨਾ ਕਿ ਉਸ ਦੇ ਪਰਿਵਾਰ ਨੂੰ ਅਜਿਹੇ ਕਮੈਂਟਾਂ ਦੇ ਨਾਲ ਮਾੜਾ ਚੰਗਾ ਬੋਲਣ ਦੀ। ਤੇ ਬਾਕੀ ਤੁਸੀਂ ਕੀ ਵਿਚਾਰ ਰੱਖਦੇ ਹੋ ਕਿ ਅਜਿਹਾ ਬੋਲਣਾ ਜਾਂ ਅਜਿਹਾ ਸੋਚਣਾ ਸਹੀ ਹੈ ਜਾਂ ਗਲਤ? ਸਾਨੂੰ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਸੁਨੇਹਾ ਵਾ ਜਿਹੜਾ ਹਰ ਪੰਜਾਬੀ ਤੱਕ ਪਹੁੰਚ ਸਕੇ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।